ਕਾਂਗਰਸ ਨੇਤਾ ਸੰਤੋਖ ਸਿੰਘ ਚੌਧਰੀ ਦੀ ਪਹਿਲੀ ਵਰਸੀ ਮੌਕੇ ਪ੍ਰਤਾਪ ਸਿੰਘ ਬਾਸ਼ਵਾ ਉਹਨਾਂ ਦੇ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਲਈ ਪਹੁੰਚੇ ਅਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ ਇਸ ਦੌਰਾਨ ਉਹਨਾਂ ਨੇ ਕਿਹਾ ਕਿ ਕਾਂਗਰਸ ਪਾਰਟੀ ਹਮੇਸ਼ਾ ਚੌਧਰੀ ਪਰਿਵਾਰ ਦੇ ਨਾਲ ਖੜੀ ਹੈ ਤਾਂ ਉੱਥੇ ਹੀ ਉਹਨਾਂ ਨੇ ਰਾਹੁਲ ਗਾਂਧੀ ਵੱਲੋਂ ਸ਼ੁਰੂ ਕੀਤੀ ਗਈ ਯਾਤਰਾ ਨੂੰ ਲੈ ਕੇ ਵੀ ਗੱਲ ਕੀਤੀ ਉਹਨਾਂ ਨੇ ਕਿਹਾ ਕਿ ਯਾਤਰਾ 14 ਸੂਬਿਆਂ ਦੇ ਵਿੱਚ ਹੋ ਕੇ ਗੁਜਰਾਤ ਦੇ ਵਿੱਚ ਇਸ ਦੀ ਸਮਾਪਤੀ ਕੀਤੀ ਜਾਵੇਗੀ ਇਸ ਦਿਨ ਆਲੀ ਉਹਨਾਂ ਨੇ ਸੀਨੀਅਰ ਲੀਡਰਸ਼ਿਪ ਸਹਿਤ ਹੋਰ ਕਈ ਨੇਤਾਵਾਂ ਦੇ ਨਾਲ ਮੀਟਿੰਗ ਵੀ ਕੀਤੀ। ਡਿਟ ਚੌਦੀ ਸੰਤੋਖ ਸਿੰਘ ਜੀ ਉਹਨਾਂ ਦੀ ਪਹਿਲੀ ਵਰਸੀ ਦੇ ਮੌਕੇ ਤੇ ਸਾਰੇ ਹੀ ਚੌਦੀ ਸਾਹਿਬ ਦੇ ਪਿਆਰ ਕਰਨ ਵਾਲੇ ਉਹਨਾਂ ਦੇ ਨਜ਼ਦੀਕੀ ਉਹਨਾਂ ਦੇ ਰਿਸ਼ਤੇਦਾਰ ਉਹਨ ਦੇ ਸੰਬੰਧੀ ਪਾਰਟੀ ਨਾਲ ਸੰਬੰਧਿਤ ਉਹਨਾਂ ਦੇ ਮਿੱਤਰ ਜਿਨ੍ਹਾਂ ਨੇ ਲੰਬਾਰਸ਼ਾ ਸਾਰੇ ਪਰਿਵਾਰ ਦੇ ਨਾਲ ਸਫ਼ਰ ਤੈਅ ਕੀਤਾ ਅੱਜ ਉਹਨਾਂ ਦੀ ਪਹਿਲੀ ਵਰ੍ਹੇ ਦੀ ਮੌਕੇ ਤੇ ਸਾਰੇ ਸ਼ਰਦ ਦੇ ਫੁੱਲ ਪੇਂਟ ਕਰਨ ਵਾਸਤੇ ਸਵੇਰੇ ਉਹਨਾਂ ਦੀ ਸਵਾਗਤ ਅਜੇਸੀ ਪਹੁੰਚੇ ਸਾਡੇ ਸਾਰਿਆਂ ਵਾਸਤੇ ਬਹੁਤ ਹੀ ਦੁਖਦਾਈ ਮੌਕਾ ਚੌਧਰੀ ਸਾਹਿਬ ਇੱਕ ਬੜੀ ਉਜ਼ੀਮ ਸ਼ਖਸੀਅਤ ਸਨ ਇੱਕ ਬੜੀ ਇੰਪੋਰਟੈਂਟ ਪਰਸਨੈਲਿਟੀ ਸਨ ਅਜੇ ਬਹੁਤ ਦੇਸ਼ ਨੂੰ ਪੰਜਾਬ ਨੂੰ ਪਰਵਾਰ ਨੂੰ ਉਹਨਾਂ ਦੀ ਲੋੜ ਸੀ ਇੱਕ ਪ੍ਰਮਾਤਮਾ ਦੇ ਜਿਹੜੇ ਰੰਗ ਹੁੰਦੇ ਨੇ ਉਹ ਤੁਹਾਨੂੰ ਮੰਨ ਨਹੀਂ ਪਿੰਦੇ ਤੇ ਪਿਛਲੇ ਸਾਲ ਅਜ ਦੇ ਦਿਨ ਹੀ ਜਦੋਂ ਭਾਰਤ ਜੋੜੋ ਦਾ ਇਥੇ ਪੰਜਾਬ ਦੇ ਵਿੱਚ ਰਾਹੁਲ ਗਾਂਧੀ ਜੀ ਦੀ ਯਾਤਰਾ ਚੱਲ ਰਹੀ ਸੀ ਤੇ ਆਪਣੇ ਏਰੀਏ ਫਲੋਰ ਦੇ ਵਿੱਚ ਅਸੀਂ ਸਾਰੇ ਇਕੱਠੇ ਸੀ तकरीबन ਅੱਜ ਦਾ ਦਿਨ ਤੇ ਚੰਦ ਘੰਟੇ ਪਹਿਲੇ ਤਕਰੀਬਨ 8:30 ਵਜੇ ਸਵੇਰ ਤੇ ਸਾਡੇ ਵਿੱਚ ਉਹ ਨਹੀਂ ਰਹੇ ਤਾਂ ਅਸੀਂ ਉਹਨਾਂ ਦੀ ਇਸ ਯਾਦ ਨੂੰ ਤਾਜ਼ਾ ਕਰਨ ਵਾਸਤੇ ਆਏ ਹਾਂ ਕਾਂਗਰਸ ਪਾਰਟੀ ਹਮੇਸ਼ਾ ਚੌਧਰੀ ਸਾਹਿਬ ਦੀ ਜਿਹੜੀ ਮਹਾਨ ਕੁਰਬਾਨੀ ਹੈ ਦੇਸ਼ ਨੂੰ ਇਕੱਠਿਆਂ ਕਰਨ ਦੀ ਆਪਸੀ ਭਾਈਚਾਰਾ ਬਣਾਉਣ ਦੀ ਇਹੜਾ ਇੱਕ ਮਿਸ਼ਨ ਹੈ ਕਾਂਗਰਸ ਦਾ ਇਹੜਾ ਹੁਣ ਫੇਰ ਅੱਜ ਤੋਂ ਮਨੀਪੁਰ ਤੋਂ ਸ਼ੁਰੂ ਹੋਇਆ ਹੁੰਦਾ ਹੋਇਆ ਤਕਰੀਬਨ 14-15 ਸੂਬਿਆਂ ਦੇ ਵਿੱਚੋਂ ਮਾਰਚ ਵਿੱਚ ਜਾ ਕੇ ਗੁਜਰਾਤ ਦੇ ਵਿੱਚ ਖਤਮ ਹੋਣਾ ਉਹਦਾ ਮੇਨ ਜਿਹੜਾ ਸੰਕਲਪ ਹੈ ਉਹਦੀ ਜਿਹੜੀ ਮੇਨ ਸੋਚ ਹੈ ਕਿ ਇਸ ਮਹਾਨ ਦੇਸ਼ ਤੇ ਵਿੱਚ ਜਿਹਦੀ ਪਛਾਣ ਵੱਡੇ ਗੁਰੂਆਂ ਪੀਰਾਂ ਪਗੰਬਰਾਂ ਨਾਲ ਰਹੀ ਐਂਡ ਹਮੇਸ਼ਿਆ ਹਿੰਦੁਸਤਾਨ ਨੇ ਮੈਸੇਜ ਜੜ ਆਪਸੀ ਪਾਈਚਾਰੇ ਦਾ ਤੇ ਪਿਆਰ ਦਾ ਦਿੱਤਾ ਸੰਦੇਸ਼ ਦਿੱਤਾ ਅੱਜ ਉਸ ਨੂੰ ਬਹੁਤ ਸਾਰੀਆਂ ਇਹੋ ਜਿਹੀਆਂ ਤਾਕਤਾਂ ਨੇ ਜਿਹੜੀਆਂ ਆਪਸੀ ਪਾਈਚਾਰੇ ਨੂੰ ਤੋੜਨਾ ਚਾਹਦੀਆਂ ਨੇ ਅਸੀਂ ਇਹ ਚਾਹੁੰਦੇ ਹਾਂ ਕਿ ਸਾਡਾ ਦੇਸ਼ ਜਿਹੜਾ ਜਿਹੜਾ ਚੰਨ ਸਾਲਾਂ ਤੋਂ ਤੱਕ ਆਲਰੇਡੀ ਬਹੁਤ ਇਕਨੋਮਿਕ ਤੌਰ ਤੇ ਪੋਲਿਟਿਕਲ ਤੌਰ ਤੇ ਬੜੇ ਦੁਨੀਆ ਦੇ ਜਿਹੜੇ ਪਹਿਲੇ 5-4 ਇੰਪੋਰਟੈਂਟ ਦੇਸ਼ ਸੀ ਉਹਨਾਂ ਵਿੱਚ ਉੱਭਰ ਕੇ ਆਇਆ ਅਸੀਂ ਚਾਹਨੇ ਕਿ ਹੋਰ ਵੀ ਤਰੱਕੀ ਕਰੇ ਪਰਮਾਤਮਾ ਇਹ ਅਮੀਰ ਕਰੇ ਪਰ ਇਹ ਤਰੱਕੀ ਤਾਂ ਹੋ ਸਕੇਗੀ ਜੇ ਸਾਰੀਆਂ ਹੀ ਜਿਹੜੇ ਆਪਸੀ ਰਹਿਣ ਵਾਲੇ ਹਿੰਦੁਸਤਾਨੀ ਨੇ ਉਹ ਆਪਸੀ ਭਾਈਚਾਰਾ ਮੇਨਟੇਨ ਕਰਕੇ ਰੱਖਣਗੇ ਸ਼ਾਂਤੀ ਰਹੇਗੀ ਸੂਬੇ ਦੇ ਦੇਸ਼ ਦੇ ਵਿੱਚ ਸ਼ਾਂਤੀ ਰਹੇਗੀ ਤਾਂ ਹੀ ਉਹ ਦੇਸ਼ ਤਰੱਕੀ ਕਰੇਗਾ ਜਿਸ ਦੇਸ਼ ਦੇ ਵਿੱਚ ਆਪਸੀ ਪਾਈਚਾਰਾ ਹੈ ਜਿਸ ਦੇਸ਼ ਦੇ ਵਿੱਚ ਸਾਰਿਆਂ ਨੂੰ ਬਰਾਬਰੀ ਦਾ ਹੱਕ ਮਿਲਦਾ ਉਹੀ ਸੁਸਾਇਟੀ ਤੋਂ ਹੀ ਦੇਸ਼ ਹੀ ਤਰੱਕੀ ਕਰਦੇ ਨੇ ਤਾਂ ਅੱਜ ਚੌਧਰੀ ਸਾਹਿਬ ਦੀ ਜਿਹੜੀ ਇਹ ਮਹਾਨ ਕੁਰਬਾਨੀ ਸੀ ਇੱਕ ਸੰਕਲਪ ਸੀ ਉਹਨੂੰ ਸੱਚੀ ਸ਼ਰਧਾਂਜਲੀ ਹੋਵੇਗੀ ਕਿ ਜੇ ਜਿਹੜੇ ਅੱਜ ਨਿਆਂ ਨਿਆਂ ਯਾਤਰਾ ਪਾਰੋ ਜੋੜੋ ਦੀ ਮਨੀਪੁਰ ਤੋਂ ਸ਼ੁਰੂ ਹੋਈ ਹੈ ਤੇ ਸਾਰੇ ਹੀ ਵੀਰ ਸਾਡੇ ਉਸ ਯਾਤਰਾ ਦੇ ਵਿੱਚ ਜੇ ਆਪ ਨਹੀਂ ਉੱਥੇ ਪਹੁੰਚ ਸਕਦੇ ਤੇ ਆਪਣਾ ਅਸ਼ੀਰਵਾਦ ਜ਼ਰੂਰ ਉਹਨੂੰ ਦੇਣ ਤੇ ਦੇਸ਼ ਨੂੰ ਇਕੱਠਿਆਂ ਰੱਖਣ ਦਾ ਸੰਕਲਪ ਜਿਹੜਾ ਉਹਨੂੰ ਕਾਮਯਾਬ ਕਰ ਗੱਡ ਚੋੜ ਨੂੰ ਲੈ ਕੇ ਕਿਸ ਤਰ੍ਹਾਂ ਦੇ ਦਿਓ ਸੀਟਾਂ ਦਾ ਕਿਸ ਤਰ੍ਹਾਂ ਦੇ ਦੇਖੋ ਇਸ ਤਰ੍ਹਾਂ ਇਹ ਤੇ ਪਾਰਟੀ ਹਾਈ ਕਮਾਂਡ ਤੇ ਟੌਪ ਲੈਵਲ ਤੇ ਤੁਸੀਂ ਵੇਖਿਆ ਹੀ ਹੋਏਗਾ ਕਿ ਕੱਲ ਵੀ ਮੀਟਿੰਗਸ ਹੋ ਰਹੀਆਂ ਨੇ ਇਹ ਤੇ ਪਾਰਟੀ ਹਾਈ ਕਮਾਂਡ ਦੀ ਲੀਡਰਸ਼ਿਪ ਤੇ ਅਸੀਂ ਸਾਡੀ ਛੱਡੀ ਅਸੀਂ ਆਪਣੀ ਗੱਲ ਵੇਖੋ ਸਾਡੇ ਦਵਿੰਦਰ ਯਾਦਵ ਸਾਹਿਬ ਜਿਹੜੇ ਨਵੇਂ ਇਨਚਾਰਜ ਆਏ ਨੇ ਪੰਜਾਬ ਤੇ ਉਹ 4 ਦਿਨ ਲਗਾਤਾਰ ਰਹੇ ਤੇ 4 ਦਿਨਾਂ ਦੇ ਵਿੱਚ ਪਹਿਲੇ ਤੇ ਦੋ ਦਫਾ ਕਾਂਗਰਸ ਦੀ ਟੌਪ ਲੀਡਰਸ਼ਿਪ ਜਿਹੜੀ ਹੈ 32 33 ਲੀਡਰਸ ਉਹਨਾਂ ਸਾਰਿਆਂ ਦੀ ਮੀਟਿੰਗਸ ਨੈਸ਼ਨਲ ਲੀਡਰਸ਼ਿਪ ਨਾਲ ਹੋਈਆਂ ਲਾਇਨਸ ਪਰ ਅਸੀਂ ਆਪਣੀ ਜਾਣਕਾਰੀ ਜਿਹੜੀਆਂ ਗਰਾਊਂਡ ਰਿਐਲਿਟੀਆਂ ਨੇ ਵਰਕਰ ਕੀ ਚਾਹੁੰਦੇ ਆ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ ਕਾਂਗਰਸੀ ਲੀਡਰਸ਼ਿਪ ਕੀ ਚਾਹਦੀ ਉਹ ਵੀ ਸਾਹਮਣੇ ਰੱਖੇ ਫਿਰ ਅਸੀਂ ਉੱਥੇ ਹੀ ਬੇਨਤੀ ਉਹਨਾਂ ਨੂੰ ਕੀਤੀ ਸੀ ਕਿ ਤੁਸੀਂ ਨਾ ਸਾਡੇ 32 33 ਬੰਦਿਆਂ ਤੱਕ ਹੀ ਮਦੂਦ ਨਾ ਰਹੋ ਤੁਸੀਂ ਸਾਰਿਆਂ ਦੇ ਵਿਊਜ਼ ਇਹਦੇ ਤੇ ਲਓ ਕਿਉਂਕਿ ਬਹੁਤ ਇੰਪੋਰਟੈਂਟ ਹੈ ਕਾਂਗਰਸ سے ਆਉਣ ਵਾਲੇ ਫਿਊਚਰ ਦੀ ਲੜਾਈ ਤੇ ਇਸ ਗੱਲ ਕਾ ਜਦੋਂ ਯਾਦਵ ਸਾਹਿਬ ਆਏ ਨੇ ਉਹਨਾਂ ਨੇ ਪਹਿਲੇ ਜਿੰਨੇ ਵੀ ਫਾਰਮਰ ਪ੍ਰਧਾਨ ਸੀ ਪੰਜਾਬ ਪ੍ਰਦੇਸ਼ ਕਾਂਗਰਸ ਯਾ ਫਾਰਮਰ ਸੀਐਮ ਜਿਹੜੇ ਹੈ ਸਨ ਉਹਨਾਂ ਸਾਰਿਆਂ ਨਾਲ ਗੱਲਬਾਤ ਕੀਤੀ ਉਸ ਤੋਂ ਬਾਅਦ ਸਿਟਿੰਗ ਐਮਪੀਜ਼ ਨਾਲ ਫਿਰ ਜਿਹੜੇ ਸਾਡੇ ਫਾਰਮਰ ਐਮਪੀਜ਼ ਨੇ ਫਿਰ ਸਿਟਿੰਗ ਐਮਐਲਏਜ਼ ਨਾਲ ਫਿਰ ਫਾਰਮਰ ਐਮਐਲਏਜ਼ ਨਾਲ ਫਿਰ ਜ਼ਿਲ੍ਹੇ ਦੇ ਪ੍ਰਧਾਨਾਂ ਨਾਲ ਫਿਰ ਸਾਡੇ ਸਾਰੇ ਕੋਆਰਡੀਨੇਟਰਜ਼ ਨਾਲ ਫਿਰ ਬਲਾਕਾਂ ਦੇ ਪ੍ਰਧਾਨਾਂ ਨਾਲ ਇਹ ਬਹੁਤ ਵੱਡੇ ਪੈਮਾਨੇ ਤੇ ਐਕਸਰਸਾਈਜ਼ ਹੋਈ 4 ਦਿਨ ਦੀ ਉਹ ਰਿਪੋਰਟ ਆਪਣੀ ਲੈ ਕੇ ਗਏ ਨੇ ਅਲਾਈਂਸ ਦੇ ਬਾਰੇ ਤੇ ਤੋ ਜਿਹੜਾ ਪੰਜਾਬ ਦੇ ਕਾਂਗਰਸ ਦੇ ਸੈਂਟੀਮੈਂਟਸ ਨੇ ਲੀਡਰਸ਼ਿਪ ਦੇ ਸੈਂਟੀਮੈਂਟਸ ਨੇ ਉਹ ਟਾਪ ਲੀਡਰਸ਼ਿਪ ਕੋ ਪਹੁੰਚ ਚੁੱਕੇ ਨੇ ਹੁਣ ਅਸੀਂ ਫੈਸਲਾ ਉਹਨਾਂ ਤੱਕ ਜਾਣਦੇ ਉਸ ਤਰ੍ਹਾਂ ਸਾਹਿਬ ਨਾਲ ਹੋ ਰਿਹਾ ਉਹ ਵੀ ਗੱਲਬਾਤ ਕੀਤੀ ਗਈ ਉਹਨਾਂ ਨਾਲ ਬਕਾਇਦਾ ਤੌਰ 'ਤੇ ਉਤੇ ਇਮੀਡੀਏਟਲੀ ਮੇਰੀ ਆਪਣੀ ਗੱਲ ਰਾਹੁਲ ਜੀ ਨਾਲ ਉਸੇ ਦਿਨ ਹੋਈ ਹੈ ਕਿ ਇਸ ਤੋਂ ਅਨਫੋਰਚਨਟ ਗੱਲ ਕੋਈ ਨਹੀਂ ਹੋ ਸਕਦੀ ਆਪ ਜਿਹੜੀ ਹੈ ਇੰਡੀਆ ਬਲੌਕ ਅਲਾਈਐਂਸ ਦਾ ਇੱਕ ਹਿੱਸਾ ਹੈ ਉਹਨਾਂ ਦੀ ਸਰਕਾਰ ਜਿਹੜੀ ਹੈ ਵੇਖੋ ਜੈਨੂਨ ਕੇਸ ਹੋਏ ਤੇ ਜੋ ਮਰਜ਼ੀ ਕਾਰਵਾਈ ਕਰੋ ਅਸੀਂ ਵੈਲਕਮ ਕਰਦੇ ਹਾਂ ਪਰ ਇੱਕ ਪੁਰਾਣੇ 10-12 ਸਾਲ ਦੇ ਇੱਕ ਪੋਲੀਟਿਕਲੀ ਮੋਟੀਵੇਟਿਡ ਕੇਸ ਨਾਲ ਜਿਹੜਾ ਕਾਲੀ ਦਲ ਦੀ ਸਰਕਾਰ ਵੇਲੇ ਸ਼ੁਰੂ ਹੋਇਆ ਹੁਣ ਤੁਸੀਂ 8 ਸਾਲ ਤੋਂ ਬਾਅਦ ਉਸ ਕੇਸ ਨੂੰ ਉਠਾਉਂਦੇ ਹੋ ਉਸ ਤੋਂ ਬਾਅਦ ਤੁਸੀਂ ਵੇਖੋ ਇਹਨਾਂ ਲਾਈਨ ਕੋ ਚੌਥਾ ਪੰਜਵਾਂ ਕੇਸ ਉਹਨਾਂ ਤੇ ਕਰ ਦਿੱਤਾ ਔਨਰੇਬਲ ਹਾਈ ਕੋਰਟ ਨੇ ਜਦੋਂ ਮੇਨ ਕੇਸ ਦੇ ਵਿੱਚ ਜ਼ਮਾਨਤ ਦੇ ਦਿੱਤੀ ਉਸੇ ਦਿਨ ਸਵੇਰੇ ਇੱਕ ਝੂਠਾ ਕੇਸ ਜਿਹੜਾ ਇੱਕ ਫਰਜ਼ੀ ਕੇਸ ਜਿਹੜਾ ਸੁਬਾਨਪੁਰ ਪੁਲਿਸ ਸਟੇਸ਼ਨ ਦੇ ਵਿੱਚ ਉਹਨਾਂ ਤੇ ਦਾਇਰ ਕੀਤਾ ਜਾਂਦਾ ਕੋ ਕਸ਼ਮੀਰ ਸਿੰਘ ਨਾਂ ਦਾ ਆਦਮੀ ਹੈ ਅਨਨੋਨ ਜਿਹੜਾ ਉਹਨਾਂ ਨੂੰ ਕੋਈ ਵਕਫੀਅਤ ਨਹੀਂ ਉਹਨਾਂ ਦੇ ਨਾਲ ਉਹਦੀ ਵਾਈਫਲ ਨੂੰ ਸਟੇਟਮੈਂਟ ਲਈ ਜਾਂਦੀ ਹੈ ਹੁਣ ਅੱਗੇ ਜਾ ਕੇ ਕੋਈ ਗੈਂਗਸਟਰਜ਼ ਨਾਲ ਜੋੜਿਆ ਜਾ ਰਿਹਾ ਮੈਂ ਸਮਝਣਾ ਇੱਕ ਬਹੁਤ ਮਾੜੀ ਰੀਤ ਹੈ ਪੰਜਾਬ ਦੇ ਵਿੱਚ ਕਦੀ ਇਹ ਕੰਮ ਨਹੀਂ ਚੱਲਿਆ ਇਹ ਗੱਲਾਂ ਅਸੀਂ ਪਾਕਿਸਤਾਨ ਦੇ ਵਿੱਚ ਅਫਗਾਨਿਸਤਾਨ ਦੇ ਵਿੱਚ ਸੁਣੀਆਂ ਅਸੀਂ ਹੁੰਦੀਆਂ ਹਿੰਦੁਸਤਾਨ ਦੇ ਵਿੱਚ ਤੇ ਬੜੀ ਇੱਕ ਵਾਈਬਰੈਂਟ ਡੈਮੋਕ੍ਰੇਸੀ ਅਸੀਂ ਆਪਣੀ ਗੱਲ ਰੱਖ ਸਕਦੇ ਸੀ ਤੇ ਜੇ ਹੁਣ ਮੌਜੂਦਾ ਸਰਕਾਰ ਇਹ ਸੋਚੇ ਕਿ ਅਸੀਂ ਸਿਆਸੀ ਵਿਰੋਧੀਆਂ ਨੂੰ ਜਿਹੜੇ ਲੋਕਾਂ ਦੀ ਇਸ਼ੂਜ਼ ਨੇ ਜਾਂ ਜਿਹੜੇ ਇਹਨਾਂ ਦੇ ਮਨਿਸਟਰਜ਼ ਜਾਂ ਇਹਨਾਂ ਦੇ ਐਮਐਲਏਜ਼ ਜੋ ਵੱਡੇ ਪੇਮਾਨੇ ਤੇ ਲੁੱਟਖਸੁੱਟ ਕਰ ਰਹੇ ਨੇ ਕਿ ਕਾਂਗਰਸ ਦੀ ਲੀਡਰਸ਼ਿਪ ਇੱਕ ਮਿਊਟ ਸਪੈਕਟੇਟਰ ਦੀ ਵਰਗਾ ਅੰਨੇ ਬੋਲੇ ਹੋ ਕੇ ਤੇ ਇੱਥੇ ਬੈਠੀ ਰਹੇਗੀ ਉਹ ਨਹੀਂ ਹੋ ਸਕਦਾ ਇਹ ਸੂਰਮਿਆਂ ਦੀ ਧਰਤੀ ਹੈ ਮੈਂ ਪਹਿਲੇ ਵੀ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਸੀ ਕਿ ਜੇ ਤੁਸੀਂ ਸਿੱਧਿਆਜ਼ਮ ਪਗਤ ਸਿੰਘ ਜੀ ਦਾ ਰੋਜ਼ ਨਾਂ ਲੈਂਦੇ ਹੋ ਤੇ ਤੁਹਾਨੂੰ ਪਹਿਲੇ ਇਤਿਹਾਸ ਪੰਜਾਬ ਦਾ ਪੜ੍ਹਨਾ ਚਾਹੀਦਾ ਸੂਰਬੀਰਾਂ ਦੀ ਧਰਤੀ ਇੱਥੇ ਇਹਨਾਂ ਦੀ ਕਮੀ ਕੋਈ ਨਹੀਂ ਤੁਸੀਂ ਜਿੰਨੇ ਮਰਜ਼ੀ ਲੀਡਰ ਫੜ ਕੇ ਅੰਦਰ ਦੇਂਦੇ ਰਹੋ ਇਹ ਅਲਟੀਮੇਟਲੀ ਕੋਈ ਨਾ ਕੋਈ ਆਦਮੀ ਝੰਡਾ ਤੁਹਾਡੇ ਖਿਲਾਫ ਬੁਲੰਦ ਕਰਦਾ ਹੀ ਰਹੇਗਾ ਤੇ ਇਹਦੀ ਵੱਡੀ ਸਿਆਸੀ ਕੀਮਤ ਮੌਜੂਦਾ ਸਰਕਾਰ ਨੂੰ ਚੇਤੇ ਯਾਰ ਸਾਬ ਨਾਲ ਮੁਲਾਕਾਤ ਹੋਈ ਸਾਡੇ ਹੋਈ ਦੋ ਤਿੰਨ ਦਿਨ ਪਹਿਲੇ ਦੋ ਤਿੰਨ ਦਿਨ ਪਹਿਲੇ ਸਾਡੇ ਜਿਹੜੇ ਪਰਿਵਾਰੀ ਨੇ ਯਾਦਵ ਸਾਹਿਬ ਰਾਜਾ ਬੜਿੰਗੀ ਜੀ ਤੇ ਮੈਂ ਤਿੰਨੋ ਜਣੇ ਅਸੀਂ ਜੇਲ੍ਹ ਦੇ ਵਿੱਚ ਹੁਣੇ ਨਾਬੇ ਮਿਲ ਕੇ ਆ ਦੋ ਤਿੰਨ ਦਿਨ ਪਹਿਲੇ ਮਿਲ ਕੇ ਆਏ ਉਹਨਾਂ ਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਪ੍ਰੈਸ ਵੀ ਆ ਚੁੱਕਿਆ ਹੈ ਉਹਨਾਂ ਦਾ ਵੀ ਵੀਊ ਸਾਰਾ ਲਿਆ ਜੀ ਤੇ ਜਿਹੜਾ ਜੇਲ੍ਹ ਦੇ ਵਿੱਚ ਉਹਦਾ ਤੇ ਵੀਊ ਜੋ ਹੋਏਗਾ ਤੁਸੀਂ ਸਮਝਦੇ ਹੋਗੇ ਜਿੰਨਾ ਬਸਲੂਕੀ ਉਹਨਾਂ ਨਾਲ ਕੀਤੀ ਜਾ ਰਹੀ ਹੈ ਐਂਡ ਸਾਰਨ ਅਨਫੋਰਚੁਨੇਟ ਗੱਲ ਹੈ ਇਸ ਗਵਰਨਮੈਂਟ ਦੇ ਵਿੱਚ ਪੰਜਾਬ ਦਾ ਕਰਦਾਰ ਸੀ ਅਸੀਂ ਲੇਡੀਜ਼ ਨੂੰ ਕਦੀ ਲੜਾਈ 'ਚ ਨਹੀਂ ਸੀ ਲੈ ਕੇ ਆਦੇ ਔਰਤਾਂ ਨੂੰ ਕਦੀ ਨਹੀਂ ਸੀ ਧੀਆਂ ਭੈਣਾਂ ਨੂੰ ਕਦੀ ਲੜਾਈ ਨਹੀਂ ਮਰਦਾਂ ਦੀ ਇਹ ਸੂਬਾ ਹੈ ਜੇ ਲੜਨਾ ਤੇ ਮਰਦਾਂ ਵਰਗਾ ਲੜੋ ਤੇ ਔਰਤਾਂ ਵੀ ਫੈਮਿਲੀ ਮੈਂਬਰਸ ਵੀ ਉਮਰ ਵੀ ਨਹੀਂ ਦੇਖਦੇ ਤੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਰ ਰਹੇ ਨੇ ਮੈਂ ਇਹਨੂੰ ਸੀਰੀਅਸਲੀ ਕਿੰਨਾ ਲੈਂਦਾ ਜਲੰਧਰ ਤੋਂ ਪੰਕਜ ਦੀ ਰਿਪੋਰਟ